ਪਰਾਲੀ ਦਾ ਪੱਕਾ ਹੱਲ ਕਰਦਾ ਇਹ ਸੰਦ। ਵੀਡੀਓ ਦੋਸਤੋ, ਇਸ ਵਕਤ ਆਪਾਂ ਹੈਗੇ ਆ ਮੰਡੀ ਲੂਣਕਸਰ ਤੇ ਇੱਥੇ ਬਹੁਤ ਸਾਰੇ ਸੰਦ ਅਸੀਂ ਦੇਖੇ ਆ। ਤੁਸੀਂ ਦੇਖ ਸਕਦੇ ਜੇ ਇਹ ਲੂਣਕਸਰ ਗੜ੍ਹ ਆ ਸੰਦਾਂ ਦਾ। ਪਰ ਇੱਕ ਗੱਲ ਆ ਵੀ ਦੋਸਤੋ, ਇਹ ਸਾਰੇ ਸੰਦ ਪੰਜਾਬ ਵਾਸਤੇ ਨਹੀਂ ਬਣੇ, ਕਿਉਂਕਿ ਪੰਜਾਬ ਇੱਥੇ ਹੈਗੀ ਰੇਤਾ ਤੇ ਸਿਰਫ ਸਾਰੇ ਜਿੰਨੇ ਵੀ ਸੰਦ ਆ ਰੇਤਾ ਦੇ ਵਿੱਚ ਕੰਮ ਆਉਂਦੇ ਆ, ਸਿਵਾਏ ਜਿਵੇਂ ਕਿ ਚੁੰਝੂ ਹਲ, ਜਿਵੇਂ ਕਿ ਇਹੋ ਜਿਹੇ ਹਲ ਆ, ਆਹ ਪੰਜਾਬ 'ਚ ਕੰਮ ਆ ਸਕਦੇ ਆ। ਇੱਕ ਮੈਨੂੰ ਬੜੇ ਕੰਮ ਦਾ ਸੰਦ ਲੱਗਿਆ। Thank you sir. ਕੀ ਹਾਲ ਹੈ? ਕੀ ਨਾਮ ਤੁਹਾਡਾ?
विजय बाबू।
ਇਹ ਸੰਦ ਕਿਆ ਹੈ, ਇਸਕਾ ਨਾਮ ਕਿਆ ਹੈ?
इसका नाम है डिस्क प्लाउ।
ਡਿਸਕ ਪਲੋ। ਤਾਂ ਦੋਸਤੋ, ਇੱਥੇ ਦੇਖ ਸਕਦੇ ਤੁਸੀਂ ਡਿਸਕ ਪਲੋ ਆ, ਦੋ ਤਵੀ ਦਾ ਪਲੋ ਆ, ਆਹ ਤਿੰਨ ਤਵੀ ਦਾ ਪਲੋ। ਤਾਂ ਦੋਸਤੋ, ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਪਰਾਲੀ ਦਾ ਹੱਲ ਨਹੀਂ ਹੁੰਦਾ ਕਿਉਂਕਿ ਸਰਕਾਰਾਂ ਰੋਕ ਰਹੀਆਂ ਨੇ, ਤਾਂ ਮੈਨੂੰ ਆਹ ਡਿਸਕ ਪਲੋ ਬੜੇ ਕੰਮ ਦਾ ਲੱਗਿਆ ਦੋਸਤੋ। ਆਹ ਦੇਖ ਸਕਦੇ ਆ ਤਿੰਨ ਤਵਾ, ਆਹ ਹੈਗਾ ਦੋ ਤਵਾ। ਤੇ ਮੈਨੂੰ ਇਹ ਦੱਸੋ ਵੀ ਇਹ ਇਹ ਪੰਜਾਬ 'ਚ ਚੱਲ ਸਕਦਾ, ਪੰਜਾਬ ਦੇ ਖੇਤਾਂ 'ਚ ਚਲੇਗਾ?
बिल्कुल बिल्कुल चलेगा।
अच्छा, ये पंजाब के खेतों के लिए बढ़िया है।
हाँ जी।
ते जो पराली परूली है पूरा अच्छा बना देगा खेत?
हाँ, अच्छी तरह वो पलटी लगा
कितना डूंगा जाता है, कितना नीचे जाता है?
एक फुट तक है, एक फुट से ज़्यादा चौदह पंद्रह इंच तक लग जाए।
एक फुट तक, चौदह पंद्रह इंच तक, एक फुट से कम थोड़ा सा ज़्यादा जाता है।
हम्म, ज़्यादा।
अच्छा, एक फुट से ज़्यादा जाता है नीचे है।
हाँ हाँ।
ਤਾਂ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ ਵੀ ਇਹ ਤਿੰਨ ਤਵੀ ਦਾ, ਆ ਹੈਗਾ ਦੋ ਤਵੀ ਦਾ। ਇਸ ਦੇ ਵਾਸਤੇ ਚਾਹੀਦਾ ਘੱਟੋ ਘੱਟ ਨੱਬੇ ਐਚ ਪੀ ਦਾ ਟਰੈਕਟਰ ਤੇ ਇਸ ਦੇ ਵਾਸਤੇ ਚਾਹੀਦਾ ਘੱਟੋ ਘੱਟ ਪੰਜਾਹ ਐਚ ਪੀ ਦਾ ਟਰੈਕਟਰ। ਤਾਂ ਦੋਸਤੋ, ਮੈਨੂੰ ਲੱਗਦਾ ਵੀ ਇਹ ਪਰਾਲੀ ਵਾਸਤੇ ਬਹੁਤ ਵਧੀਆ ਹੱਲ ਆ। ਜੇਕਰ ਪਰਾਲੀ ਨੂੰ ਅਬਜ਼ਰਵ ਕਰੇ ਆਪਾਂ, ਥੱਲੇ ਤੁੰਨੀਏ ਤਾਂ ਉਹਦੀ ਇੱਕ ਤਾਂ ਖਾਦ ਬਣਦੀ ਹੈ, ਇੱਕ ਉੱਤੇ ਮਿੱਟੀ ਚੜ੍ਹ ਜਾਂਦੀ ਆ। ਤੇ ਇਹ ਮੈਨੂੰ ਤਾਂ ਇਹ ਸੰਦ ਬਹੁਤ ਵਧੀਆ ਲੱਗਿਆ। ਜੇਕਰ ਆਪਾਂ ਯਾਨੀ ਕਿ ਗੱਠਾਂ ਆਪਣੇ ਨਹੀਂ ਬਣਦੀਆਂ ਜਾਂ ਕੋਈ ਗੱਠਾਂ ਨਹੀਂ ਚੱਕਦਾ, ਪਰਾਲੀ ਨੂੰ ਖਿਲਾਰ ਕੇ ਇਹ ਸੰਦ ਰਾਹੀਂ ਆਪਾਂ ਆਪਦੇ ਖੇਤ ਨੂੰ ਵਾਹ ਸਕਦੇ ਹਾਂ ਤੇ ਵਧੀਆ ਕਣਕ ਬੀਜ ਸਕਦੇ ਹਾਂ। ਤੇ ਨਾਲੇ ਦੋਸਤੋ, ਇੱਕ ਤਾਂ ਇਹ ਕੰਮ ਦਊ ਪਲਾਓ ਦਾ ਵੀ ਜ਼ਮੀਨ ਪਲਟ ਜੂ, ਇੱਕ ਇਹ ਦੋਸਤੋ ਜ਼ਮੀਨ ਨੂੰ ਉੱਚੀ ਨੀਵੀਂ ਨਹੀਂ ਕਰਦਾ ਗਾ। ਇਹ ਇਹਨਾਂ ਵੀਰਾਂ ਦਾ ਕਹਿਣਾ ਵੀ ਇਹਦੇ ਨਾਲ ਜ਼ਮੀਨ ਉੱਚੀ ਨੀਵੀਂ ਨਹੀਂ ਹੁੰਦੀ, ਇੱਕ ਪਾਸਿਓਂ ਮਾੜੀ ਜਿਹੀ ਨੀਵੀਂ ਹੋਊਗੀ ਤੇ ਜਦੋਂ ਤੁਸੀਂ ਸੁਹਾਗਾ ਮਾਰਿਆ ਉਹਦੇ ਨਾਲ ਇਹ ਕੰਮ ਸੈੱਟ ਹੋ ਜੂ। ਪੁੱਛਦੇ ਆ ਬਾਈ ਕਿੰਨਾ ਪ੍ਰਾਈਸ ਆ, ਪ੍ਰਾਈਸ ਕਿੰਨਾ ਇਹਦਾ?
ਨਾ ਮੈਂ ਇਹਨਾਂ ਤਿੰਨਾਂ ਤਿੰਨ ਤਵੀਆਂ ਦਾ ਇਕਾਵਨ ਹਜ਼ਾਰ ਰੁਪਏ।
ਇਕਵੰਜਾ ਹਜ਼ਾਰ।
ਹਾਂਜੀ।
ਆਹ ਤਿੰਨ ਤਵੀਆਂ ਦਾ ਪ੍ਰਾਈਸ ਇਕਵੰਜਾ ਹਜ਼ਾਰ ਸਿਰਫ।
ਹੂੰ
ਤੇ ਇਹਦਾ
ਇਹਦਾ ਪੈਂਤਾਲੀ ਹਜ਼ਾਰ।
ਇਹਦਾ ਪੰਤਾਲੀ ਹਜ਼ਾਰ, ਇਹਦਾ ਇਕਵੰਜਾ ਹਜ਼ਾਰ। ਇਹਦਾ ਵਜਨ ਪਤਾ ਕਿੰਨਾ? ਇਹਦਾ ਵਜਨ ਕਿੰਨਾ? ਇਹਦਾ ਕਿੰਨਾ?
ਇਹਦਾ ਵਜਨ ਹੈ ਦੋ ਕੁਇੰਟਲ ਚਾਲੀ ਕਿਲੋ।
ਦੋ ਕੁਆਂਟਲ
ਚਾਲੀ ਕਿਲੋ।
ਇਹਦਾ ਵਜਨ ਹੈਗਾ ਦੋ ਕੁਆਂਟਲ ਚਾਲੀ ਕਿਲੋ। ਇਹਦਾ ਵਜਨ ਕਿੰਨਾ?
ਤਿੰਨ ਕੁਇੰਟਲ ਦਸ ਕਿਲੋ।
ਤਿੰਨ ਕੁਆਂਟਲ ਦਸ ਕਿਲੋ। ਇਹ ਇਕਵੰਜਾ ਹਜ਼ਾਰ ਦਾ ਤੇ ਇਹ ਪੰਤਾਲੀ ਹਜ਼ਾਰ ਦਾ।
ਹਾਂਜੀ।
ਤੇ ਇਹਦੀ ਰਿਪੇਅਰ ਵਗੈਰਾ ਇੱਥੋਂ ਹੀ ਕਰਾਉਣੀ ਪਊਗੀ ਕਿ ਪੰਜਾਬ 'ਚ ਹੋ ਜਾਊਗੀ?
ਹੋ ਜੂਗੀ, ਅਲੱਗ ਅਲੱਗ ਮਿਸਤਰੀ ਕੋਲੇ ਜੀ।
ਹੋ ਜਾਊਗੀ। ਇਹ ਕਿੰਨੇ ਫੁੱਟ ਡੂੰਘਾ ਜਾਂਦਾ?
ਇੱਕ ਜਾਂਦਾ ਜਾਂਦਾ।
ਅੱਛਾ, ਇੱਕ ਫੁੱਟ ਬਾਰਾਂ ਪੰਦਰਾਂ, ਇੱਕ ਫੁੱਟ ਬਾਰਾਂ ਪੰਦਰਾਂ ਇੰਚ ਹੈ।
ਹਾਂਜੀ
ਇਹ ਵੀ ਇੱਕ ਫੁੱਟ ਬਾਰਾਂ ਪੰਦਰਾਂ ਇੰਚ ਜਾਂਦਾ।
ਹਾਂਜੀ ਹਾਂਜੀ
ਠੀਕ ਆ ਦੋਸਤੋ, ਤੇ ਪੰਜਾਬ 'ਚ ਚੱਲਣਗੇ ਨਾ, ਉੱਥੇ ਖੇਤ ਬਹੁਤ ਕਰੜੇ ਹੁੰਦੇ ਆ।
ਹਾਂਜੀ ਹਾਂਜੀ ਕਰੜੀ ਜ਼ਮੀਨ 'ਤੇ ਚੱਲਦੇ ਆ।
ਅੱਛਾ, ਹੋਰ ਕਿਹੜੇ ਸੰਦ ਬਣਾਉਣੇ ਤੁਸੀਂ?
ਆਹ ਤਵੀ ਚੱਲ ਜੂ ਪੰਜਾਬ 'ਚ?
ਆਹ ਤਾਂ ਵੀ ਕੰਮ ਚੱਲਦੀ ਆ।
ਇਹ ਨਹੀਂ ਚੱਲਦੀ, ਇਹ ਰੇਤਾ 'ਚ ਚੱਲਦੀ ਹੈ ਨਾ। ਦੋਸਤੋ, ਆਹ ਤਵੀ ਆ ਰੇਤਾ, ਕਿਉਂਕਿ ਇਹਦੇ 'ਚ ਵਜ ਕਿਉਂਕਿ ਪੰਜਾਬ ਵਾਸਤੇ ਜਿਹੜਾ ਸੰਦ ਆ ਉਹਦਾ ਵਜਨ ਹੋਣਾ ਚਾਹੀਦਾ, ਕਿਉਂਕਿ ਖੇਤ ਪੱਕੇ ਨੇ।
ਹਾਂ ਹਾਂ, ਵਜਨ।
ਤੇ ਇਹ ਤਵੀਆਂ ਜੀ ਇੱਥੇ ਸਾਰੇ। ਇਹ ਕਿਹੜੀ ਦੁਕਾਨ ਆ ਇਹ ਆਪਣੀ? ਪਵਨ ਪੁੱਤਰ ਐਗਰੀਕਲਚਰ।
ਪਵਨ ਪੁੱਤਰ ਐਗਰੀਕਲਚਰ ਵਰਕਸ,
ਤੇ ਇਹ ਲੂਣਕਸਰ ਰੋਡ ਦੇ ਉੱਪਰ ਆ ਕਿ ਲੂਣਕਸਰ ਹੀ ਆ?
ਬੀਕਾਨੇਰ ਰੋਡ ਤੇ ਲੂਣਕਰਨ ਸਰੀ ਹੈ ਇਹ, ਬੀਕਾਨੇਰ ਰੋਡ ਪਰ।
ਇਹ ਲੂਣਕਰਨ ਸਰ ਆ। ਹੈਂ। ਤਾਂ ਦੋਸਤੋ, ਆਹ ਦੇਖ ਸਕਦੇ ਜੇ ਤੁਸੀਂ, ਦੱਸੋ ਕਮੈਂਟਾਂ 'ਚ ਵੀ ਇਹ ਸੰਦ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਜੇਕਰ ਆਪਾਂ ਪਰਾਲੀ ਵਾਸਤੇ ਲੈਣਾ ਸੰਦ ਤਾਂ ਮੈਨੂੰ ਇਹ ਸਭ ਤੋਂ ਬੈਸਟ ਲੱਗਿਆ। ਕਿਉਂ ਕੀਤੇ ਆ?
ਵਧੀਆ ਵਧੀਆ ਵਧੀਆ।
ਪਰਾਲੀ ਨੂੰ ਪਲਟੋ, ਵਾਹ ਕੇ ਜ਼ਮੀਨ ਐ ਕਰੋ, ਪਹਿਲਾਂ ਜਿਵੇਂ ਵੱਢਿਆ ਨਾਲ ਦੀ ਨਾਲ ਇਹਨੂੰ ਵਾਹ ਕੇ ਤੇ ਪਾਣੀ ਛੱਡ ਕੇ ਗਾਲ ਦਿਓ, ਉਸ ਤੋਂ ਬਾਅਦ ਤਵੀਆਂ ਮਾਰ ਕੇ ਆਪਦਾ ਬੀਜ ਸਕਦੇ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਸਹੀ ਹੈ ਨਾ ਕੰਮ?
ਹਾਂਜੀ।
ਤੇ ਇਹ ਜ਼ਮੀਨ ਉੱਚੀ ਨੀਵੀਂ ਤਾਂ ਨਹੀਂ ਕਰਦਾ?
ਐ ਨਹੀਂ ਵੀ ਨਹੀਂ ਕਰਦਾ।
ਬਿਲਕੁਲ ਨਹੀਂ ਕਰਦਾ।
ਹੂੰ।
ਇੱਕ ਦੋਸਤੋ, ਇਹ ਰੋਟੇਟੇਬਲ ਆਪਣੇ ਆਪ ਹਨਾ, ਆ ਮਾੜਾ ਜਿਹਾ ਕਰੋਗੇ ਐਂ ਕਰਕੇ, ਆਹ ਦੇਖੋ, ਆਪਣੇ ਆਪ ਇਹ ਰੋਟੇਟੇਬਲ ਹੋ ਜਾਂਦਾ ਜਦੋਂ ਤੁਸੀਂ ਪਾਉਂਗੇ।
ਹਾਂਜੀ ਹਾਂਜੀ ਹਾਂ।
ਇਹਨੇ ਦੇਖੋ ਐ ਬਿਲਕੁਲ ਮੱਖਣ ਵਾਂਗੂ, ਤੇ ਬਾਕੀ ਐ ਬਿਲਕੁਲ ਸਿੱਧਾ ਜਾਊਗਾ। ਤੇ ਪਿੱਛੇ ਵੀ ਤਵੀ ਲੱਗੀ ਹੋਈ ਹੈ, ਦਿਖਾ ਦਿੰਨੇ ਤੁਹਾਨੂੰ। ਪਿੱਛੇ ਤਵੀ ਲੱਗੀ, ਸਪਰਿੰਗ ਲੱਗਿਆ ਵੀ ਜਿਹੜਾ ਤਾਂ ਜੋ ਉੱਚਾ ਨੀਵਾਂ ਖੇਤ ਨਾ ਹੋਵੇ।
ਹੂੰ। ਇਹਦਾ ਐਸਟੀਮੇਟ ਕਰਦਾ, ਇਹਦਾ ਐਸਟੀਮੇਟ ਕਰਦਾ ਸਹੀ ਚੱਲਣ ਦੀ।
ਹੈ ਐਸਟੀਮੇਟ ਸਹੀ ਕਰ ਦਿੰਦਾ ਬਿਲਕੁਲ ਹਨਾ,
ਹਾਂ।
ਨਹੀਂ, ਇਹ ਡੂੰਘਾ ਕਰਨ ਵਾਸਤੇ ਕਿਵੇਂ ਹੁੰਦਾ?
ਡੂੰਘਾ ਹੈ ਤੇ ਜਿੰਨਾ ਜਾਂਦਾ ਲਿਫਟ ਕੋਲ ਜਾਂਦਾ।
ਅੱਛਾ, ਲਿਫਟ ਤੇ ਇਹ ਪੱਕਾ ਬੰਨਿਆ ਹੋਇਆ।
ਲਿਫਟ ਤੇ ਹੋਊਗਾ।
ਹਾਂ।
ਹੂੰ ਆਹ ਦੇਖ ਸਕਦੇ ਆ ਦੋਸਤੋ, ਤਵੀ ਦਾ ਸਾਈਜ਼ ਆ, ਇੱਥੋਂ ਇੱਥੋਂ ਇੰਨਾ
ਠੀਕ ਆ। ਇਹ ਤਵੀ ਕਿੰਨੇ ਇੰਚ ਦੀ ਆ?
ਛੱਬੀ ਇੰਚ ਦੀ।
ਜਾਣਾ ਘੱਟੋ ਘੱਟ ਵੀ ਇੱਕ ਫੁੱਟ ਤੋਂ ਜ਼ਿਆਦਾ ਹੀ ਜਾਣਾ।
ਛੱਬੀ ਇੰਚ ਦੀ ਤਵੀ ਆ।
ਛੱਤੀ ਇੰਚ ਦੀ ਤਵੀ ਆ, ਛੱਬੀ ਦੀ।
ਛੱਬੀ ਛੱਬੀ।
ਇੱਧਰ ਵੀ ਬਣੇ ਪਏ ਆਹ, ਬਹੁਤ ਮਾਸ਼ਾਅੱਲਾ ਬਣੇ ਸਰ।
ਕਿਹੜਾ ਇਹ?
हाँ,
ਇਹ ਸਿੰਪਲ ਹੈ।
ये सिंपल है, ये बढ़िया वाले हैं।
ये ऑटोमेटिक है।
ये सिंपल है, हैं?
हाँ जी।
अच्छा, ये सिंपल है, ये ऑटोमेटिकल है।
हाँ।
तो ये कितने का है अगर लेना हो तो?
ये तीन वाला पैंतालीस हजार का है।
ये तीन वाला पैंतालीस हजार का है, अगर ऑटोमेटिक लेना हो तो इक्यावन हजार का है।
हाँ।
तो इससे वो अच्छा काम करेगा।
हाँ जी।
ਤਾਂ ਦੋਸਤੋ, ਤੁਸੀਂ ਦੇਖ ਸਕਦੇ, ਜੇਕਰ ਤੁਹਾਨੂੰ ਇਹ ਸੰਦ ਕਿੱਦਾਂ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਆ ਜੀ। ਪਰਾਲੀ ਦਾ ਪੱਕਾ ਹੱਲ ਕਰਦਾ ਇਹ ਸੰਦ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ।